ਆ ਦੇ।
ਲੈ ਕੇ।
ਇਹ ਕੀ ਗੱਲ ਆ? ਦੇ ਮੇਰੀ ਫੋਟੋ ਵੱਡੀ ਨਹੀਂ?
ਇਹ ਤਾਂ ਵੱਡੀ।
ਐਵੇਂ ਵੱਡੀ ਆ, ਊਂ ਕਰੇ ਉਹ ਤਾਂ ਬਹੁਤ।
ਆ ਦੇਖ। ਤੁਹਾਡੀਆਂ ਘੱਟ ਆਉਂਦੀਆਂ ਨੇ।
ਨਹੀਂ ਉੱਡੀਆਂ, ਅਸੀਂ ਦੂਰ ਬੈਠੇ ਹਾਂ।
ਪਤਾ ਨਹੀਂ ਬਈ।
ਹੈਂ?
ਪਤਾ ਨਹੀਂ ਹੁਣ।
ਦੇਖਦਾ ਜੀ, ਤੂੰ ਆਪ ਹੀ ਦੇਖ ਕੇ ਤਾਂ ਦੇਖ। ਹੈਂ? ਆ ਦੇ, ਮੇਰੀ ਫੋਟੋ ਸਾਰੇ ਤੁਹਾਡੇ ਨਾਲੋਂ ਵੱਡੀ ਹੁੰਦੀ, ਇਹ ਕਿਉਂ ਹੁੰਦੀ ਆ ਵੀ?
ਇਹ ਤਾਂ ਹੁਣ ਤੁਹਾਨੂੰ ਪਤਾ ਭਾਈ।
ਤੂੰ ਦੇਖਾ ਤੂੰ।
ਮੈਂ ਤਾਂ ਦੇਖ ਲਿਆ, ਹਾਂ।
ਉਹਦੇ।
ਸਾਡੀ ਵੀ ਉੱਡੀ ਆ ਫੋਟੋ ਤਾਂ।
ਨਹੀਂ ਯਾਰ, ਉਹਦੇ।
ਉੱਡੀ ਆ, ਉੱਡੀ ਆ, ਉਹ ਮਾਰਦਾ।
ਚੱਲ।
ਤੂੰ ਐ ਦੇਖ ਯਾਰ, ਮੇਰੀ ਫੋਟੋ ਵੱਡੀ ਨਹੀਂ ਆਉਂਦੀ ਮੂਹਰੇ?
ਉਹ ਕੌਣ ਹੁੰਦਾ ਵੱਡੀ ਯਾਰ, ਤੂੰ ਹੋਰ ਹੀ ਮਾਰੀ ਜਾਣਾ ਫੁੱਦੂ ਦੀਆਂ ਗੱਲਾਂ।
ਨਹੀਂ।
ਨਹੀਂ ਗਾ, ਪਹਿਲਾਂ ਫਿਰ ਤੂੰ ਉਹ ਮੰਨੇ ਨਹੀਂ, ਕਹਿੰਦਾ ਪੰਪ ਤੇ ਨਹੀਂ ਜਾਣਾ ਪੈਂਦਾ ਜੀ, ਬੈਟਰੀ ਲੈ ਲਈ, ਜਾਣਾ ਪਿਆ ਕਰੂ।
ਉਹ ਤਾਂ ਸਕੂਟਰੀ ਲੈਂਦੀ ਨਹੀਂ, ਉਹ ਤਾਂ ਸਾਈਕਲ
ਸਾਈਕਲ ਤੇ ਰਾਇ ਸਾਈਕਲ ਦੀ ਕਰ ਲਈ।
ਫੇਰ
ਉਹ ਤਾਂ ਸਾਈਕਲ ਲੈਣ ਨੂੰ ਫਿਰਦਾ, ਦਬਾ ਲਾ ਸਕੂਟਰੀ, ਊਈਂ ਮਾਰੀ ਜਾਂਦਾ ਹੁੰਦਾ।
ਪੰਪ ਤੇ ਜਾਣਾ ਪਊ ਫਿਰ ਵੀ, ਉਸ ਤੋਂ ਹੀ ਗੇੜਾ ਘੁਮਾਉਣਾ ਪਊ ਮਸ਼ੀਨਾਂ ਦੇ।
ਪੰਪ ਤੇਰਾ ਚੱਲਿਆ ਨਹੀਂ, ਪੰਪ ਤੇ ਤਾਂ ਜਾਣਾ ਹੀ ਪਊ। ਪੰਪ ਤਾਂ ਬਥੇਰੇ ਦਿੱਤੇ ਨੇ ਵੀ ਤੂੰ ਸਕੂਟਰੀ ਲੈ ਲਾ।
ਮੈਂ ਤਾਂ ਪੰਪ ਤੋਂ ਜਾਣ ਤੋਂ ਹਟਾਉਂਦੇ ਉਹ ਭਾਈ ਬੈਟਰੀ ਲੈ ਲੈ। ਯਾਨੀ ਐਵੇਂ ਚੱਲ ਜਾਣ ਪਛਾਣ ਬਣੀ ਰਹਿੰਦੀ ਬੰਦੇ ਦੀ, ਪੁੱਛ ਲੈ।
ਡਿੱਪਿਆ ਸਕੂਟਰੀ ਤੋਂ।
ਹੈਂ?
ਉਹ ਦੇਬੂ ਡਿੱਪਿਆ ਕਹਿੰਦੇ।
ਕਿਹੜਾ ਦੇਬੂ?
ਉਹ ਤਰੀਕੇ ਵਾਲਾ।
ਚਲੋ, ਇਹ ਤਾਂ ਫਿਰ ਡਿੱਗਦੀ ਰਹਿੰਦੇ ਨੇ ਯਾਰ।
ਊਂ ਹੁੰਦਾ ਡਿੱਗੜ ਵੀ ਸਵਾਰ ਹੈ।
ਫਿਰ ਤੈਂ ਕਿਉਂ ਨਹੀਂ ਵੀ ਲੈਤਾ ਉਦੋਂ ਫਿਰ ਉਹ? ਹੈਂ? ਸਕੂਟਰ ਫਿਰ।